ਦੇ ਰਿਮਲੇ ਸਾਧੂਆਂ ਨਾਲ ਜਾ ਰਹੇ ਸੀ ਅਮਰਨਾਥ ਬਹੁਤ ਪੁਰਾਣੀ ਗਲ ਗਾਲਵਣ ਮੈਂ 40 ਸਾਲ ਦਾ ਅੰਦਾਜ਼ਾ ਹੋ ਗਿਆ ਰਸਤੇ ਤੇ ਪਿਸੂ ਗਾਟੇ ਜਾਂਦੀਓ ਮੈਂ ਅਭੂਰ ਕੀਤੀ ਚੜੇ ਤੇ ਛੇਸ਼ਨਾਗ ਤੱਕ ਪਹੁੰਚੇ ਇਹ ਪੈਂਡਾ ਕੋਈ 20 22 ਮੀਲ ਦਾ ਸੀ ਤੇ ਥੱਕ ਕੇ ਝੋੜ ਹੋ ਗਏ ਰਾਤ ਉੱਥੇ ਕਠਿਣੀ ਸੀ ਪਰ ਰਾਤ ਨੀਂਦ ਨਾ ਆਵੇ ਠੰਡ ਬੜੀ ਬयंਕਰ ਠੰਡ ਕਸ਼ਮੀਰ ਗਵਰਨਮੈਂਟ ਨੇ ਸਿਰਫ ਖੇਮੇ ਬਣਾਏ ਹੋਏ ਸਨ ਰਹਿਣ ਆਵਾਸ ਤੇ ਕਿਰਾਏ ਤੇ ਮਿਲ ਰਹੇ ਸਨ ਤੰਬੂ ਤੰਬੂ ਦੇਚ ਨੀਂਦ ਨਾ ਆਵੇ ਠੰਡ ਪਾਵੇ ਕਪੜੇ ਸਾਰੇ ਮੈਂ ਗਰਮ ਪਾਏ ਦੋ ਦੋ ਸਵੈਟਰਾਂ ਪਾਈਆਂ ਉੱਪਰ ਦੋ ਦੋ ਕੰਬਲ ਪਰ ਠੰਡਾ ਖੇ ਮੈਂ 16 ਫੁੱਟ 1600 ਫੁੱਟ ਦੀ ਉਚਾਈ ਚਾਰੇ ਪਾਸੇ ਬਰਫ਼ ਹੀ ਬਰਫ਼ ਸਰੇਰੇ ਸੰਤ ਮਥਰ ਸਿੰਘ ਜੀ ਅਜੇ ਵੀ ਹਨ ਬਜ਼ੁਰਗ ਇਥੇ ਸਤਵਾਲੇ ਗਲੀਚ ਬਾਬਾ ਮੇਰ ਸੋਣਾ ਦੇਸ ਕਾਫੀ ਦਿਨ ਰਹਿਨੇ ਚਲੇ ਗਏ ਨੇ ਉਹ ਮੇਰੇ ਤੰਬੂ ਚਾਇ ਕਿਲੇ ਕੇ ਗਿਆਨੀ ਜੀ ਜਾਗੇ ਮੈਂ ਕਿ ਸੋਤਾ ਹੀ ਕਦੋਂ ਜਾਗ ਕੇ ਤੇ ساری ਰਾਤ ਕੱਟੀ ਐਨਾ ਠੰਡ ਦਾ ਮੈਨੂੰ ਨੀਂਦ ਨਹੀਂ ਆਏ ਐਨੇ ਠੰਡ ਭੈੰਕਰ ਠੰਡ ਉਹਨੇ ਆਪਣਾ ਹੱਥ ਸਿਰ ਤੇ ਮਾਰੇ ਕਿ ਦੱਸਿਆ ਕਿ ਉਹ ਨਹੀਂ ਮੈਂ ਕਿਹਨ ਮੈਨੂੰ ਤੇ ਨੀਂਦ ਆ ਨਹੀਂ ਰਹੀ ਤੇ ਮੈਂ ਬਾਕੀਆਂ ਦੀ ਨੀਂਦ ਕਿਉਂ ਖਰਾਬ ਕਰਾਂ ਬੈਠ ਕੇ ਕੱਟੀ ਹੈ ਰਾਤ ਸੌਂਦਾ ਸੀ ਠੰਡ ਲੱਗਦੀ ਸੀ ਬੈਠਦਾ ਸੀ ਠੰਡ ਲੱਗਦੀ ਸੀ ਬਾਹਰ ਨਿਕਲਣ ਦੀ ਹਿੰਮਤ ਨਹੀਂ ਸੀ ਟਲ ਔਰ ਸਵੇਰੇ ਸਵੇਰੇ ਠੰਡ ਕਰਕੇ ਹੱਥ ਵੀ ਨਾ ਖੁੱਲਣ ਉਂਗਲੀਆਂ ਹੀ ਨਹੀਂ ਖੁੱਲਦੀਆਂ ਸ ਹਾਲਾਤ ਐਸੇ ਉਹ ਮੈਨੂੰ ਖਾਇ ਲਗੇ ਇੱਕ ਘੰਟਾ ਠਹਿਰ ਜਾਵਾਂ ਜਰਾ ਥੋੜਾ ਸੂਰਜ ਨਿਕਲੇ ਮੈਂ ਥਾੜੀ ਸਮੱਸਿਆ ਹੱਲ ਕਰ ਦੇਣਾ ਥੋੜਾ ਜਿਆ ਚਾਨਣਾ ਹੋਇਆ ਉੱਪਰੋਂ ਜਿਹੜੇ ਛੋਟੇ ਛੋਟੇ ਝਰਨੇ ਆ ਰਹੇ ਸਨ ਉਹ ਦੇ ਕਿਨਾਰੇ ਕਿਨਾਰੇ ਉੱਪਰ ਚੜਨ ਲੱਗੇ ਬਰਫ ਦਾ ਥੋੜਾ ਜਿਆ ਤੋੜਦਾ ਇੱਕ ਪਾਸੇ ਕੀਤਾ ਹੈ ਹਰੀ ਜੀ ਇੱਕ ਬੂਟੀ ਲੈ ਕੇ ਆ ਗਏ ਸਿਰਫ ਇੱਕ ਪੱਤਾ ਮੈਨੂੰ ਕਹਿਣ ਲੱਗੇ ਖਾ ਜਾ ਸੰਤ ਮਥਰਾ ਸਿੰਘ ਜੀ ਨਿਰਮਲੇ ਇਹ ਖਾ ਲਓ ਮੈਂ ਖਾ ਲਿਆ 5 ਮਿੰਟ ਬਾਅਦ ਮੈਨੂੰ ਪਸੀਨਾ ਆਣ ਲੱਗਾ ਤੇ ਮੈਨੂੰ ਕਹਿਣ ਲੱਗੇ ਨੀਰਾ ਪਸੀਨਾ ਹੀ ਨਹੀਂ ਤਿੰਨ ਦਿਨ ਭੁੱਖ ਵੀ ਨਹੀਂ ਲੱਗੇਗੀ ਆਰਾਮ ਨਾਲ ਜਾਓ ਤੇ ਆਓ ਅਣੀ ਗਰਮ ਹੋ ਜੀਸ ਮੈਂ ਕਹੇਗੀ ਤੇ ਹੁਣ ਮੇਰੇ ਖੋਲ ਸੀ ਸਾਰੀ ਰਾਤ ਮੈਂ ਔਖਾ ਰਹਿਣ ਕਰਾਂ ਕਿ ਗਿਆਨ ਨਹੀਂ ਸੀ ਬਹਿ ਬੂਟੀ ਵੀ ਹੁੰਦੀ ਹੈ ਜੈਸੇ ਬਨਬੈਰ ਔਖਦ ਗੁਣ ਗੋਪਾ ਭਾਵੇਂ ਔਸ਼ਧੀ ਚ ਕਿਤਨੇ ਗੁਣ ਕਿਉਂ ਨਾ ਹਨ ਜੜੀ ਬੂਟੀ ਵੀ ਵੈਦ ਨਹੀਂ ਹੈ ਸਿਆਣਾ ਨਹੀਂ ਹੈ ਔਸ਼ਧੀ ਦੇ ਗੁਣ ਔਸ਼ਧੀ ਚ ਰਹ ਜਾਂਦੇ ਨੇ ਪਰ ਵੈਦ ਤੇ ਹੈ ਮਰੀਜ਼ ਉਸਦੇ ਕੋਲ ਆਇਆ ਹੈ ਵੈਦ ਤੇ ਹੈ ਪਰ ਉਸਦੇ ਕੋਲ ਔਸ਼ਧੀ ਨਹੀਂ ਹੈ ਜੜੀ ਬੂਟੀ ਨਹੀਂ। ਥੋੜੇ ਕਿਵੇਂ ਦੂਰ ਕਰੇ ਉਸ ਦਾ ਰੋਗ? ਬੂਟੀ ਦੇ ਗੁਣ ਉਦੋਂ ਪ੍ਰਗਟ ਹੁੰਦੇ ਨੇ ਜਦ ਵੈਦ ਹੋਵੇ। ਵੈਦ ਦੀ ਕਲਾ ਉਦੋਂ ਪ੍ਰਗਟ ਆਉਂਦੀ ਹੈ ਜਦ ਜੜੀ ਬੂਟੀ ਹੋਵੇ ਤੇ ਦੋਵੇਂ ਮਿਲਕਾਰ ਜਿਉਂਦੇ। ਤੀਸਰਾ ਉਦਾਹਰਣ ਦਿੱਤਾ ਹੈ ਭਾਈ ਸਾਹਿਬ ਨੇ। ਜੈਸੇ ਬਿਨ ਬੋਹਤ ਖੇਵਟ ਸੇ ਨਾ ਪਾਰ ਪਰੇ ਬਿਨ ਖੇਵਟ ਬੋਹਤ ਕਤ ਬਿਸਾਸ ਹੈ ਦਰਿਆ ਤੋਂ ਪਾਰ ਆਉਣਾ ਹੈ ਉੱਥੇ ਬੇੜੀ ਤੇ ਪਈ ਹੈ ਦਰਿਆ ਦੇ ਕੰਢੇ ਖੇਵਟ ਕੋਈ ਨਹੀਂ ਮਲਾ ਕੋਈ ਨਹੀਂ ਮਲਾ ਤੇ ਹੈ ਬੇੜੀ ਕੋਈ ਨਹੀਂ ਤੋ ਕੱਲਾ ਮਲਾ ਕੇ ਮੇ ਪਾਰ ਕਰੇ ਵੇੜੀ ਤੇ ਹੈ ਮਲਾ ਨਹੀਂ ਹੈ ਤੁਮਨੇ ਕੱਲੀ ਵੇੜੀ ਕਿਸਨਾ ਪਾਰ ਕਰੇ ਮੁਸਾਫਰ ਮਲਾ ਹੀ ਨਹੀਂ ਹੈ ਮਲਾ ਨੂੰ ਵੇੜੀ ਚਾਹੀਦੀ ਹੈ ਖੇਵਟ ਨੂੰ ਵੇੜੀ ਚਾਹੀਦੀ ਹੈ ਵੇੜੀ ਨੂੰ ਖੇਵੜ ਚਾਹੀਦਾ ਤਾਂ ਕਾਰਜ ਦੀ ਸਿੱਧੀ ਹੁੰਦੀ ਹੈ ਤਾਂ ਮੁਸਾਫਰ ਪਾਰ ਹੁੰਦਾ ਹੈ ਇੱਕ ਵਸਤੂ ਨੂੰ ਆਪਣੇ ਗੁਣ ਤੇ ਕਲਾ ਪ੍ਰਗਟ ਕਰਨ ਲਈ ਦੂਜੇ ਦੇ ਸਹਾਰੇ ਦੀ ਲੋੜ ਹੈ ਔਰ ਜੋ ਚੀਜ਼ ਕਿਸੇ ਦਾ ਸਹਾਰਾ ਬਣਦੀ ਏ ਉਹਨੂੰ ਖੁਦ ਵੀ ਉਸ ਦਾ ਸਹਾਰਾ ਚਾਹੀਦਾ ਹੈ ਇਹ ਗੁਰਬਾਣੀ ਕਹ ਰਹੀ ਹੈ ਇੱਕ ਦੂਜੇ ਦੇ ਸਹਾਰੇ ਨਾਲ ਇਹ ਸਾਰੀ ਖੇਡ ਬਣਦੀ ਹੈ ਇਸ ਵਾਸਤੇ ਗੁਰਬਾਣੀ ਦੀ ਬਾਰੀਕ ਦ੍ਰਿਸ਼ਟੀ ਕਹਿੰਦੀ ਹੈ ਨਾ ਕੋਈ ਛੋਟਾ ਹੈ ਨਾ ਕੋਈ ਵੱਡਾ ਹੈ ਸਭ ਇੱਕ ਦੂਸਰੇ ਦੇ ਆਸਰੇ ਤੰਗ ਹੈ دانک رشی ਇਹ ਜਿਕੇ ਹਰਦਾ ਸੀ ਕਿ چھ ਬਾਰੇ ਦੀ ਉੱਪਰ ਦੀ ਇੱਟ ਅਗਰ ਇਹ ਮਜ਼ਾਕ ਕਰੇ ਜੋ بنیاد ਦੀ ਇੱਟ ਹੈ ਬੇ ਤੂੰ ਬਿਲਕੁਲ ਥੱਲੇ ਦੇ ਕਪਾ ਅਸਮਾਨ ਤੇ ਸ਼ਿਖਰ ਤੇ ਜੋ بنیاد ਦੀ ਇੱਟ ਵੀ ਕਹਿ ਸਕਦੀ ਹੈ ਜੇ ਮੈਂ بنیاد ਦੇ ਚ ਨਾ ਹੋਆ ਤੇਰਾ ਸ਼ਿਖਰ ਤੇ ਹੋਣਾ ਹੁਣੇ ਗਿਆ ਮੇਰੇ ਅਸਰੇ ਤੇ ਤਿਤੋਂ ਖੜੀ ਹੈ ਤੇਰੀ ਮਹਾਂਤ ਇਹ ਕਹਿਨੇ ਜਾੜਾ ਜਗਤ ਦੇਖ ਮਹਾਂਤ ਤੋਂ ਮਹਾਨ ਸਮਰਤ ਤੋਂ ਸਮਰਤ ਮਨੁਕਰੀ ਆਪਣੀ ਕਲਾ ਗੁਣ ਪ੍ਰਗਟ ਕਰਨ ਵਾਸਤੇ ਉਹਨੂੰ ਦੂਜੇ ਦਾ ਸਹਾਰਾ ਚਾਹੀਦਾ ਪੰਜ ਨਹੀਂ ਹੋਗਾ ਪਰ ਜੋ ਕਿਸੇ ਦਾ ਸਹਾਰਾ ਚਾਹੀਦਾ ਉਹਨੂੰ ਵੀ ਸਹਾਰਾ ਚਾਹੀਦਾ ਇੱਕ ਦੂਜੇ ਦੇ ਸਾਰੇ ਨਾਲ ਇੱਕ ਦੂਜੇ ਦੇ ਆਸਰੇ ਨਾਲ ਇਹ ਸਾਰਾ ਬ੍ਰਹਿਮੰਡ ਚੱਲਦਾ ਹੁਣ ਮੌਲਕਲ ਮਨੁੱਖ ਇਸ ਸੰਸਾਰ ਦੇ ਅਸ਼ਰਫੁਲ ਮਖਲੂਕਾਤ ਹੈ ਸਭ ਤੋਂ ਵੱਡਾ ਤੋਂ ਨੀਤੀ ਇਹ ਕਹਿੰਦੀ ਹੈ ਸਹਾਰਾ ਲਭ ਆਪਣੇ ਤੋਂ ਵੱਡੇ ਦਾ ਆਪਣੇ ਤੋਂ ਛੋਟੇ ਦਾ ਨਹੀਂ ਆਪਣੇ ਤੋਂ ਛੋਟੇ ਦਾ ਸਹਾਰਾ ਲੱਭੇਗਾ ਉਸ ਨਾਲ ਤੇਰਾ ਮਕਸਦ ਨਹੀਂ ਹੱਲ ਹੋਵੇਗਾ ਕਹਿੰਦੇ ਨੇ ਛੋਟੇ ਸਾਧਨਾਂ ਦੇ ਨਾਲ ਵੱਡੇ ਕੰਮ ਨਹੀਂ ਹੁੰਦੇ ਕਵੀ ਰਹੀਮ ਕਹਿੰਦੇ ਨੇ ਨਗਾਰਾ ਮੜਿਆ ਜਾਂਦਾ ਹੈ ਚੰਬੜੇ ਨਾਲ ਪਰ 100 ਚੂਹਿਆਂ ਦੀ ਖਲ ਇਕੱਠੀ ਕਰੀਏ ਤਾਂ ਵੀ ਨਹੀਂ ਮੜਿਆ ਜਾ ਸਕਦਾ ਉਠ ਦੀ ਖਲ ਚਾਹੀਦੀ ਚੂਹਿਆਂ ਦੀ ਖਲ ਦੇ ਨਾਲ ਨਹੀਂ ਮੜਿਆ ਤੇ ਜਾਂਦਾ ਹੈ ਚਮੜੇ ਨਾਲ ਪਰ 100 ਚੂਹੇ ਉਹਨਾਂ ਦੀ ਖਲ ਇਕੱਠੀ ਕਰੀਏ ਤਾਂ ਵੀ ਨਹੀਂ ਮੜਿਆ ਜਾਏਗਾ ਇੱਕ ਉਠ ਦੀ ਖਲ ਨਾਲ ਮੜਿਆ ਜਾਏਗਾ ਨਗਾਰਾ

ਮਾਲਿਕ ਕੋ ਦੇਵ ਕੋ ਜਿੰਨ ਕੋ پری ਕੋ ਹੂਰੇ ਗਿਲਮਾ ਕੋ ਮਨੁਖ ਦੀ ਬਰਾਬਰੀ ਕੋਈ ਵੀ ਨਹੀਂ ਕਰ ਸਕਦਾ ਅਸ਼ਰਫੁਲ ਮਖਲੁਕ ਹਤਾ ਹੈ ਇਸ ਧਰਤੀ 'ਤੇ ਤੇਰੀ ਸਿਖਦਾਰ ਤੁਰ ਫਿਰ ਵੀ ਮਨੁਖ ਨੂੰ ਆਸਰਾ ਤੇ ਚਾਹੀਦਾ ਸਹਾਰਾ ਤੇ ਚਾਹੀਦਾ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਅਕਸਰ ਇਹ ਗਲਤ ਤੇ ਛੋਟੇ ਸਹਾਰੇ ਲੱਭ ਲੈਂਦਾ ਹੈ ਕਿ ਜਿਹੜੇ ਵੱਡੇ ਕੰਮ ਨੇ ਉਹ ਧਰੇ ਦੇ ਧਰੇ ਰਹਿ ਜਾਂਦੇ ਨੇ ਵਿਗੜ ਜਾਂਦੇ ਨੇ ਨਹੀਂ ਸਿਰੇ ਚੜਦੇ ਕੀਦੇ ਉੱਤੇ ਜਿਹੜਾ ਉਹਨਾਂ ਨੇ ਉਦਾਹਰਣ ਦਿੱਤਾ ਹੈ ਉਹ ਧਿਆਨ ਨਾਲ ਸੁਣਨਾ ਗਿਰਤ ਆਕਾਸ ਤੇ ਪਰਤ ਪ੍ਰਿਥੀ ਪਰ ਜੋ ਗਹਿ ਆਸਰੋ ਪਵਨ ਕਮਨੇ ਗਾਜ ਹੈ ਬੜੀ ਬੁਲੰਦੀ ਤੋਂ ਗਿਰ ਰਿਹਾ ਹੋਏ ਕੋਈ ਤੇ ਗਿਰਦਿਆਂ ਗਿਰਦਿਆਂ ਸੋਚੇ ਮੈਂ ਹਵਾ ਨੂੰ ਪਕੜ ਲਵਾਂ ਕਿ ਸ਼ਾਇਦ ਗਿਰਨ ਤੋਂ ਬਚ ਜਾਵਾਂ ਗਿਰਦੇ ਹੋਏ ਮਨ ਖੁਲਾ ਪਵਨ ਆਸਰਾ ਨਹੀਂ ਬਣ ਸਕਦਾ ਪਵਨ ਕਿਵੇਂ ਆਸਰਾ ਬਣੇ ਪਵਨ ਦੇ ਆਸਰੇ ਤੇ ਗਿਰਨ ਤੋਂ ਕਿਵੇਂ ਬਚ ਸਕਦਾ ਹੈ ਦੂਸਰਾ ਉਦਾਹਰਣ जरत बैसंतर में धाए धाए ध्रोम गए निकस्यो न जाए खल बुद्ध उपराज है अथा सागर दहर अथा ज्वालामुखी पांबड़ बल अग गिर जाए जरत बेसंतर में धाए धाए ध्रोम गए निकस्यो न जाए खल बुझ उपराज है ਫਿਰ ਫਿਰ ਤੋਏ ਨੂੰ ਪਕੜ ਕੇ ਬਾਹਰ ਨਿਕਲਣ ਦੀ ਕੋਸ਼ਿਸ਼ ਕਰੇ। ਜਲਦੇ ਹੋਏ ਮਨੁੱਖ ਦਾ ਧੂਆ ਆਸਰਾ ਨਹੀਂ ਬਣ ਸਕਦਾ। ਗਿਰਦੇ ਹੋਏ ਮਨੁੱਖ ਦਾ ਪવન ਆਸਰਾ ਨਹੀਂ ਬਣ ਸਕਦਾ। ਗਿਰਤ ਆਕਾਸ਼ ਤੇ ਪਰਤੁ ਪ੍ਰਿਥੀ ਪਰ ਜੋ ਗਹਿ ਆਸਰੋ ਪਮਨ ਕਮਨੇ ਕਾ ਜਾਏ। जरत बसंतर में धाय धाय तो मर गए निकस्यो ना जाए खल बुद्ध उपराज है सागर अपार धार बोड़त जो फेन गए अनथा बेचार पार जयबे को ना साजे अथ सागर दिया लहरों देच डुबरे होवे गोते खारे होवे ਤੇ ਬਚਣ ਦਾ ਸਾਧਨ ਲਬੇ ਸ਼ਹਿਦ ਮੈਂ ਸਮੁੰਦਰ ਦੀ ਝੱਗ ਨੂੰ ਪਕੜ ਕੇ ਪਾਰ ਹੋ ਜਾਣਾ ਝੱਗ ਨੂੰ ਪਕੜੇ ਸਾਗਰ ਦੇ ਚ ਲਹਿਰਾਂ ਟਕਰਾਂ ਦੀਆਂ ਨੇ ਝੱਗ ਬਣਦੀ ਹੈ ਤੇ ਝੱਗ ਨੂੰ ਪਕੜ ਕੇ ਤੇ ਸਾਗਰ ਤੋਂ ਪਾਰ ਹੋਣ ਦੀ ਕੋਸ਼ਿਸ਼ ਕਰੇ ਡੁੱਬਦੇ ਮਨੁੱਖ ਦਾ ਝੱਗ ਆਸਰਾ ਨਹੀਂ ਬਣ ਸਕਦੀ ਜਲਦੇ ਹੋਏ ਮਨੁੱਖ ਦਾ ਭਉ ਮ ਆਸਰਾ ਨਹੀਂ ਬਣ ਸਕਦਾ ਗਿਰਦੇ ਹੋਏ ਮਨੁਖ ਦਾ ਪੰਮਨ ਆਸਰਾ ਨਹੀਂ ਬਣ ਸਕਦੀ ਤੈਸੇ ਗੁਰਦੇਵ ਛਾੜ ਆਨ ਦੇਵ ਸੇਵ ਗਏ ਪਾਵੇ ਨਾ ਸ਼ਾਂਤ ਨਾ ਮੋਖ ਪਦ ਰਾਜੈ ਤਿਨੇ ਇੱਕ ਪਰਮਾਤਮਾ ਤੇ ਗੁਰੂ ਨੂੰ ਛੱਡ ਕੇ ਮਨੁਖ ਆਪਣੇ ਜੀਵਨ ਦੇ ਕੋਈ ਹੋਰ ਹੋਰ ਸਹਾਰੇ ਲਬਦਾ ਹੈ ਆਸਰੇ ਲਬਦਾ ਹੈ ਉਹ ਇਸ ਤਰ੍ਹਾਂ ਹੈ ਜਿਵੇਂ ਗਿਰਦਾ ਹੋਇਆ ਪਵਨ ਦਾ ਆਸਰਾ ਪਕੜੇ ਜਿਵੇਂ ਜਲ ਦਾ ਹੋਇਆ ਧੋਏ ਦਾ ਆਸਰਾ ਪਕੜੇ ਜਿਵੇਂ ਡੁੱਬਦਾ ਹੋਇਆ ਜਗ ਦਾ ਆਸਰਾ ਪਕੜੇ ਸਭ ਬੇਅਰਥ ਹੈ ਇਹ ਗਿਰਣ ਤੋਂ ਤੇ ਡੁੱਬਣ ਤੋਂ ਤੇ ਜਲਣ ਤੋਂ ਨਹੀਂ बच ਸਕਦਾ ਔਰ ਉਹ ધਨ ਨੇ ਜੋ ધਨ ਗੁਰੂ ਗ੍ਰੰਥ ਸਾਹਿਬ ਦਾ ਆਸਰਾ ਪਕੜਨ ਪ੍ਰਭੂ ਦਾ ਆਸਰਾ ਪਕੜਨਾ ਦੁਨੀਆ ਦੀ ਕੋਈ ਸ਼ਕਤੀ ਉਹਨਾਂ ਨੂੰ ਡੋਬ ਨਹੀਂ ਸਕਦੀ ਜਲਾ ਨਹੀਂ ਸਕਦੀ ਗਿਰਾ ਨਹੀਂ ਸਕਦੇ ਸਾਲੇ ਸੋਨਾ ਸਾਹਿਬ ਰਹਿਮਤ ਕਰਨ ਸਾਰਿਆਂ ਦਾ ਆਸਰਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਣੇ ਰਹਿਣ ਪ੍ਰਭੂ ਦੀ ਟੇਕ ਅੰਦਰ ਬਣੇ ਰਹੀਏ ਆਸਾਂ ਕਰੀਏ ਰਾਮ ਕੇ ਅਵਰੇ ਆਸ ਨਿਰਾਸ ਇਤਨੇ ਸਭ ਜੋ ਹੈ ਪਰਮਾਨ ਕਰਨੇ ਬੇਰ ਕਾਫੀ ਹੋ ਗਈ ਹੈ ਤੇ ਮੈਂ ਵੀ ਇੱਕ ਜਗ੍ਹਾ ਪਹਿਲੇ ਹਾਜ਼ਰੀ ਵਰਕੇ ਤੇ ਪਹੁੰਚੇ ਹਾਂ ਤੁਸੀਂ ਬੜੇ ਟਿਕਾਉ ਨਾਲ ਇਕਾਗਰਤਾ ਨਾਲ ਸਾਰਿਆਂ ਨੂੰ ਸਰਵਨ ਕੀਤਾ ਸਤਿਗੁਰ ਰਹਿਮਤ ਕਰਨ ਬਖਸ਼ਿਸ਼ ਕਰਨ ਤੁਹਾਡੇ ਹਿਰਦੇ ਚ ਵਸੇ ਬੁੱਲ ਚੁਕ ਦੀ ਸ਼ਾਮਾ ਦਾਸ ਦੀ ਫਤਿਹ ਪ੍ਰਵੰਨ ਕਰਨੇ ਉਹ ਆਹੀ ਇੱਕ ਆਸਾ ਮਹਿਕ ਦੀ ਕਿਰਤ